ਤੂੰ ਮੇਰੀ ਗੱਲ ਸੁਣ ਯਾਰ, ਇੱਕ ਕੰਮੇ ਕਰਦੇ।
ਚਾਹੇ ਦੋ ਦੱਸ ਯਾਰ।
ਜਿਹੜੀ ਤੇਰੀ ਸਾਲੀ ਨਹੀਂ ਹੈਗੀ?
ਹਾਂ।
ਉਹ ਮੰਗੀ ਮੁੰਗੀ ਤਾਂ ਨਹੀਂ ਕਿਤੇ? ਉਹ ਯਾਰ, ਮੁੰਡਾ ਤਾਂ ਤੇਰੇ ਸਾਹਮਣੇ ਬੈਠਾ ਹੈ।
ਕਿੱਥੇ ਓਏ?
ਓ ਯਾਰ, ਮੈਂ ਬੈਠਿਆ, ਸਮਝ ਲਿਆ ਕਰ ਕੁਛ ਤਾਂ, ਸਮਝ ਲਿਆ ਕਰ।
ਜੱਸੀ ਪੁੱਤ, ਘਰੇ ਐ?
ਆ ਜਾ ਨੰਗਿਆ ਤਾਈ, ਕਰੀਆਂ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਤਾਈ, ਦੱਸ।
ਆਪਣਾ ਤਾਰੀ ਵੀ ਪੜ੍ਹ ਲਿਖ ਗਿਆ ਵਧੀਆ, ਤੇ ਤੇਰੀ ਭੈਣ ਵੀ ਮੈਨੂੰ ਬਹੁਤ ਸਿਆਣੀ ਲੱਗੀ, ਨਾਲੇ ਸੋਹਣੀ ਐ। ਜੇ ਉਹਦਾ ਰਿਸ਼ਤਾ ਤਾਰੀ ਨਾਲ ਕਰਦੇ।
ਤਾਈ ਸੱਚੀ? ਤੂੰ ਤਾਂ ਮੇਰੇ ਮੂੰਹ ਦੀ ਗੱਲ ਖੋਲੀ। ਮੈਂ ਤਾਂ ਆਪ ਸੋਚ ਹੀ ਰਹੀ ਸੀ ਵੀ ਤੇਰੇ ਨਾਲ ਕਿਵੇਂ
ਆਉਣ ਜਾਣਾ ਉਧਰੋਂ ਉਧਰ ਹੀ ਘਰੇ।
ਉਹ ਤਾਂ ਹੈਗਾ, ਨਾਲੇ ਘਰ ਦੀ ਗੱਲ ਘਰ 'ਚ ਹੀ ਰਹਿ ਜੂਗੀ, ਔਰ ਨਾਲੇ ਮੈਨੂੰ ਵੀ ਸੁੱਖ ਹੋ ਜੂ, ਮੇਰੀ ਭੈਣ ਨਾਲ ਹੀ ਆ, ਦੱਸ।
ਫਿਰ ਤੂੰ ਐਂ ਕਰ, ਤੇਰੇ ਬੇਬੇ ਬਾਪੂ ਨਾਲ ਗੱਲ ਕਰਕੇ ਤਾਂ ਮੈਨੂੰ ਛੇਤੀ ਦੱਸੀ।
ਲੈ ਤਾਈ, ਤੂੰ ਕਿੱਦਾਂ ਦੀ ਗੱਲ ਕਰਦੀ ਹੈ? ਬੇਬੇ ਬਾਪੂ ਨੇ ਤਾਂ ਮੇਰੇ ਤੇ ਹੀ ਗੱਲ ਛੱਡੀ ਹੋਈ ਆ। ਉਹ ਕਹਿੰਦੇ ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ।
ਚੱਲ ਠੀਕ ਐ।
ਫਿਰ ਐਂ ਕਰ ਤਾਈ, ਤੂੰ ਵੀ ਜਾ ਕੇ ਨਾ ਤਾਰੀ ਨਾਲ ਗੱਲ ਕਰ ਲੈ ਪਹਿਲਾਂ।
ਹਾਂ। ਚੰਗਾ, ਮੈਂ ਚੱਲਦੀ ਆਂ, ਮੈਂ ਤਾਰੀ ਨਾਲ ਗੱਲ ਕਰਦੀ ਆਂ।
ਕੋਈ ਨਹੀਂ, ਕੋਈ ਨਹੀਂ ਤਾਈ, ਪੱਕਾ ਕਰ ਲਈ ਅੱਜ ਗੱਲ।
ਪੱਕੀ ਐ ਤੇਰੇ ਬੰਨਿਓ?
ਮੇਰੇ ਵੱਲ ਤਾਂ ਪੱਕਿਆ ਪੂਰਾ ਰਿਸ਼ਤਾ।
ਬਸ ਫਿਰ ਮੇਰੇ ਬੰਨਿਓ ਵੀ ਹਾਂ ਹੀ ਸਮਝ ਲੈ।
ਆ ਗਈ ਬੇਬੇ?
ਹਾਂ ਪੁੱਤ, ਆ ਗਈ।
ਕਿੱਥੇ ਗਈ ਸੀ ਤੂੰ?
ਮੈਂ ਤਾਂ ਨਾ ਤਰਨਾਟ ਕੇ ਘਰੇ ਗਈ ਸੀਗੀ।
ਕੀ ਕਰਨਾ?
ਮੈਂ ਖੰਡ ਲੈਣ ਗਈ ਸੀ।
ਜਾ ਬੇਬੇ, ਜੇ ਘਰੇ ਮਾੜਾ ਮੋਟਾ ਵੀ ਸੌਦਾ ਪੱਤਾ ਮੁੱਕਦਾ, ਤੁਸੀਂ ਮੰਗਣ ਚੜ ਜਾ ਕਰੋ, ਦੁਕਾਨ ਤੋਂ ਲੈ ਆਉਂਦੀ।
ਬੇ ਕਾਹਨੂੰ, ਮੈਂ ਤਾਂ ਬਹਾਨੇ ਨਾਲ ਗਈ ਸੀ, ਤਰਨਾਟ ਦੀ ਸਾਲੀ ਆਈ ਹੋਈ ਐ।
ਅੱਛਾ।
ਬਾਹਲੀ ਤਾਂ ਸੋਹਣੀ ਐ ਤੇ ਬਾਹਲੀ ਸਿਆਣੀ ਹੈਗੀ।
ਚਲ।
ਤੇ ਮੈਂ ਤਾਂ ਤੇਰੇ ਰਿਸ਼ਤੇ ਦੀ ਗੱਲ ਕਰ ਆਈ।
जाएंगे।
क्या बात कर रहे हैं? ਰਿਸ਼ਤੇ ਦੀ ਗੱਲ ਕਰਾਈ?
ਹਾਂ।
ਤੂੰ ਮੈਨੂੰ ਘੱਟੋ ਘੱਟ ਪੁੱਛ ਤਾਂ ਲੈਂਦੀ ਕਿਹਦੇ ਨਾਲ।
ਵੇ ਕਿਹਦੇ ਨਾਲ, ਤਰਨਾਟ ਦੀ ਸਾਲੀ ਨਾਲ ਹੀ।
ਅੱਛਾ।
ਤੇ ਨਾਲੇ ਨਾ ਉਹ ਨਰਸ ਲੱਗੀ ਹੋਈ ਐ।
ਹਾਂ।
ਚੰਗੀ ਤਨਖਾਹ ਆਊਗੀ।
ਫਿਰ ਤਾਂ ਠੀਕ ਹੈ ਬੇਬੇ। ਚੱਲ ਤੂੰ ਚਾਹ ਬਣਾ ਫਿਰ।
ਵੇ ਹੁਣ ਤੂੰ ਖੁਸ਼ ਹੋ ਗਿਆ ਬੜਾ, ਹੁਣ ਤਾਂ ਕਹਿੰਦਾ ਸੀ ਨਾ।
ਉਹ ਤਾਂ ਬੇਬੇ ਤਰਨਾਟ ਤੇ ਮੈਨੂੰ ਵਿਸ਼ਵਾਸ ਹੈ।
ਅੱਛਾ।
ਨਾਲੇ ਭਾਬੀ ਦੇਖ ਕਿੰਨੀ ਸਿਆਣੀ ਆ, ਉਹਦੀ ਭੈਣ ਵੀ ਸਿਆਣੀ ਆ ਉਹ।
ਬਾਹਲੀ ਸਿਆਣੀ ਐ, ਤਾਂ ਹੀ ਤਾਂ ਮੈਂ ਪੱਕਾ ਕਰਿਆ ਈ। ਹੁਣ ਨਾ ਨਾ ਕਰੇ।
ਨਾ ਨਾ, ਹੁਣ ਨਹੀਂ ਨਾ ਕਰਦਾ।
ਹਾਂ, ਮੈਂ ਹਾਂ ਕਰਕੇ ਆਈ ਆਂ।
ਨਹੀਂ ਆਈ ਨਹੀਂ ਮਾੜਾ ਜਿਹਾ ਆ ਸਟੈਂਡ ਲਵਾਈ। ਆ ਜਾ ਹੁਣ, ਲਵਾ ਦੇ ਸਟੈਂਡ। ਜੇ ਬੰਦਾ ਮਰਦਾ ਹੋਵੇ ਚੰਗਾ ਨਾ, ਹੱਥ 'ਚ ਪਾਣੀ ਪਾਊ ਇਹ। ਆ ਲੋ ਹੁਣ। ਸਕੂਟਰੀ ਜੀ ਲਿਆਉਂਗਾ। ਨਹੀਂ ਮੈਂ ਕਿਹਾ ਜੱਸ ਕੁਰੇ, ਉਰੇ ਆ। ਨਹੀਂ ਜੱਸੋ।
ਨਾ ਕੀ ਹੋ ਗਿਆ ਤੈਨੂੰ? ਇਹ ਚੀਕਾਂ ਮਾਰਦਾ ਨਾ।
ਉਰੇ ਪਹਿਲਾਂ ਮੰਜਾ ਫੜ ਉਰੇ। ਉਹ, ਇੱਧਰ ਆ, ਇੱਧਰ ਆ, ਇੱਥੇ ਹੱਥ ਪਾ।
ਤੇ ਤੂੰ ਤਾਂ ਮੰਜਾ ਵੀ ਨਹੀਂ ਡਾਹੁੰਦਾ।
ਇਹ ਹੁਣ ਡਾ, ਹੁਣ ਡਾ।
ਬੇ ਕੰਜਰਾ, ਕਿੱਥੋਂ?
ਡਾ, ਡਾ, ਡਾ।
ਬੇ ਕੰਜਰਾ, ਗੇਰੇਗਾ, ਮਰੇਗਾ।
ਚੱਲ ਚੱਲ, ਨਿੱਕੇ ਹੁੰਦੇ ਬਾਅਦ ਨਹੀਂ ਲਿਆ ਕਰਦੇ ਆਪਾਂ।
ਕੰਜਰ ਦਾ ਕਿਵੇਂ ਜਵਾਕਾਂ ਵਾਂਗੂ ਕਰਦਾ।
ਉਰੇ ਆ, ਉਰੇ ਆ, ਮੇਰੀ ਗੱਲ ਸੁਣ।
ਹਾਂ, ਕੀ ਹੈ?
ਉਹ ਸੱਚ, ਬੜੇ ਬੋਬਰ ਵਾਲੀ ਕਿੱਥੇ ਆ ਕੁੜੀ ਜੀ?
ਸਿੱਧੇ ਨਾਂ ਨਾਲ ਬੁਲਾ ਲਿਆ ਕਰ ਉਹਨੂੰ, ਅਮਨ ਆ ਉਹਦਾ ਨਾਮ, ਅੰਦਰ ਬੈਠੀ ਆ ਨਾਲੇ ਉਹ।
ਅੰਦਰ। ਸੱਚ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਨੀ।
ਕੀ? ਓਹੋ, ਮੈਂ ਤਾਂ ਤੈਨੂੰ ਦੱਸਣਾ ਭੁੱਲ ਗਈ, ਮੈਂ ਤਾਂ ਆਪ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਤੁਰ ਫਿੱਟੇ ਮੂੰਹ, ਪਹਿਲਾਂ ਤੂੰ ਦੱਸ ਫਿਰ।
ਐਂ ਕਰ, ਪਹਿਲਾਂ ਤੂੰ ਹੀ ਦੱਸ ਦੇ ਚੱਲ।
ਪਹਿਲਾਂ ਤੂੰ ਦੱਸ।
ਤੂੰ ਦੱਸ ਹੁਣ।
ਮਾੜਾ।
ਆ ਕੀ ਕਰੀ ਜਾਂਦਾ?
ਜੇ ਤਾਂ ਚੀਚੀ ਉਂਗਲ ਫੜ ਲਈ, ਫਿਰ ਤੂੰ ਪਹਿਲਾਂ ਦੱਸੇਂਗੀ, ਜੇ ਨਾ ਫੜੇਗੀ ਮੈਂ ਦੱਸੂ।
ਹਾਂ।
ਤੂੰ ਦੱਸ, ਤੂੰ ਦੱਸ ਪਹਿਲਾਂ।
ਚੱਲ ਪਹਿਲਾਂ ਮੈਂ ਹੀ ਦੱਸ ਦਿੰਨੀ ਆ। ਤੈਨੂੰ ਪਤਾ, ਮੈਂ ਨਾ ਅਮਨ ਦਾ ਰਿਸ਼ਤਾ ਤਾਰੀ ਨਾਲ ਪੱਕਾ ਕਰਤਾ।
ਮੈਂ ਤਾਰੀ ਦਾ ਰਿਸ਼ਤਾ ਪੱਕਾ ਕਰਤਾ। कहना क्या चाहते हो?
ਕੀ ਗੱਲ ਹੋ ਗਈ? ਐ ਮੂੰਹ ਬਣਾਨਾ?
ਮੈਂ ਭੋਲੇ ਨੂੰ ਹਾਂ ਕਰਿਆ, ਮੈਂ ਭੋਲੇ ਤੇਰੇ ਨਾਲ ਵਿਆਹਾਂਗੇ ਮੇਰੀ ਸਾਲੀ ਨੂੰ।
ਮੈਂ ਤਾਂ ਹੁਣ ਤਾਰੀ ਦੀ ਮਾਂ ਨੂੰ ਹਾਂ ਕਰਤੀ, ਹੁਣ ਤਾਂ ਉਹਦੇ ਨਾਲ ਹੀ ਵਿਆਹ ਹੋਊਗਾ।
ਐ ਕਿਵੇਂ ਹੋਊਗਾ? ਮੇਰੀ ਕੀ ਇੱਜ਼ਤ ਨਹੀਂ ਹੈਗੀ? ਮੈਂ ਵੀ ਤਾਂ ਹਾਂ ਕਰਕੇ ਆਇਆ ਉਹਨੂੰ। ਨਾਲੇ ਮੇਰੀ ਗੱਲ ਸੁਣ ਲੈ, 2 ਕਿੱਲੇ 9 ਬੋਲਦੇ ਨੇ ਭੂਆ ਦੇ। ਦੇਖ ਲੈ ਤੂੰ, ਭੋਲਾ ਜਾ ਕੇ ਭੂਆ ਨੂੰ ਦੱਸੂਗਾ ਵੀ ਮੈਂ ਕਹਿ ਕੇ ਆਇਆ। ਜੇ ਭੂਆ ਵਿਚਰ ਗਈ ਫੇਰ ਕਿਤੇ ਕਿਹਦੀ ਮਾਂ ਨੂੰ ਮਾਸੀ ਕਹਾਂਗੇ? ਮੈਂ ਤਾਂ ਪਿੱਟ ਪਿੱਟ ਮਰ ਜੂ ਮੇਰੀ ਜ਼ਮੀਨ ਨੂੰ। ਐ ਨਾ ਕਰ ਮੇਰੀ ਗੱਲ।
ਵੇ ਫਿਰ ਹੁਣ ਕਰੀਏ ਕੀ? ਮੈਂ ਤਾਂ ਹਾਂ ਕਰਤੀ ਉਹਨਾਂ ਨੂੰ।
ਤੇ ਪੱਕੀ ਹਾਂ ਕਰਤੀ?
ਹੋਰ, ਮੈਂ ਤਾਂ ਇਹੀ ਕਹਿਤਾ ਵੀ ਮੇਰੀ ਮਾਂ ਨੇ ਕਿਹਾ ਹੋਇਆ ਵੀ ਤੇਰੇ ਜਿੰਮੇ ਉਹਦਾ ਸਾਕ ਕਰਨਾ, ਵੀ ਮੇਰੀ ਮਾਂ ਨੇ ਕਿਹਾ ਵੀ ਤੂੰ ਆਪ ਹੀ ਦੇਖ ਲਈਂ, ਮੈਂ ਤਾਂ ਹਾਂ ਕਰਤੀ ਤਾਂ।
ਭੈਣ ਦੇ ਯਾਰ ਦੀ ਮਿੰਟਾਂ 'ਚ ਹਾਂ ਕਰ ਦਿੰਦੀ ਹੈ, ਮਿੰਟਾਂ 'ਚ। ਪਤਾ ਨਹੀਂ ਕਿਉਂ ਉਹਦੀ ਜ਼ਬਾਨ ਨਹੀਂ ਖੜਦੀ ਹੈਗੀ, ਕੀ ਖਾਂਦੀ ਹੈ ਕੀ ਨਾ ਇਹ। ਹਜੇ 10 ਮਿੰਟ ਗਏ ਨੂੰ ਹੋਏ ਨੇ, ਮਿੰਟਾਂ 'ਚ ਖੜ ਦੂ, ਪਤਾ ਪਚਾਲ ਲਿਆ ਤਾਂ।
ਵੇ ਮੈਨੂੰ ਕੀ ਪਤਾ ਸੀ ਤੂੰ ਭੋਲੇ ਨੂੰ ਹਾਂ ਕਰ ਆਏਂਗਾ।
ਮੈਨੂੰ ਕੀ ਪਤਾ ਸੀ ਤੂੰ ਅਸਤਮਾ 'ਚ ਹੀ ਛੱਡ ਦੇਂਗੀ ਮੇਰੇ ਜਾਣ ਪਿੱਛੇ। ਹੁਣ ਮੇਰੀ ਗੱਲ ਸੁਣ।
ਹਾਂ।
ਜੇ ਮੈਂ ਉਹਨਾਂ ਤੋਂ ਨਾ ਕਰਵਾ ਦਾਂ, ਤਾਰੀ ਦੀ ਮਾਂ ਤੋਂ?
ਇਹ ਤਾਂ ਹੋ ਹੀ ਨਹੀਂ ਸਕਦਾ, ਉਹਨੇ ਤਾਂ ਆਪ ਆਪਦੇ ਮੂੰਹੋਂ ਰਿਸ਼ਤਾ ਮੰਗਿਆ।
ਤੂੰ ਐ ਦੱਸ, ਜੇ ਨਾ ਕਰਵਾ ਦਾਂ ਉਹ ਤੋਂ, ਤੈਨੂੰ ਆ ਕੇ ਕਹਿ ਦੇ ਵੀ ਅਸੀਂ ਨਹੀਂ ਰਿਸ਼ਤਾ ਲੈਂਦੇ, ਫੇਰ ਤਾਂ ਠੀਕ ਹੈ?
ਵੇ ਜੇ ਉਹ ਕਹਿੰਦੀ ਆ ਤਾਂ ਤਾਂ ਮੈਂ ਮੰਨ ਜੂ, ਪਰ ਮੈਂ ਆਪਦੇ ਮੂੰਹੋਂ ਨਹੀਂ ਮਾੜੀ ਬਣਦੀ। ਨਾਲੇ ਇੰਨਾ ਤਾਂ ਵਧੀਆ ਤਾਰੀ, ਕੀ ਨਹੀਂ ਹੈਗਾ, ਜ਼ਮੀਨ ਜਾਇਦਾਦ ਇੰਨੀ ਹੈਗੀ ਆ, ਨਾਲੇ ਮੁੰਡਾ ਵੀ ਪੜ੍ਹਿਆ ਲਿਖਿਆ ਵਾਹਵਾ।
ਤੈਨੂੰ ਬੜਾ ਪਤਾ ਹੈ ਨਹੀਂ ਮੁੰਡਾ ਵਧੀਆ ਉਹ, ਤੈਨੂੰ ਬਾਹਰਲੀ ਗੱਲਾਂ ਦਾ ਨਹੀਂ ਪਤਾ ਹੈਗਾ ਤੈਨੂੰ। ਤੂੰ ਚੱਲ, ਤੂੰ ਗੱਲ ਨੂੰ ਛੱਡ ਯਾਰ। ਤੂੰ ਐ ਤਾਰੀ ਦੀ ਮਾਂ ਤੈਨੂੰ ਆਪ ਆ ਕੇ ਕਹੂਗੀ ਵੀ ਬਸ ਅਸੀਂ ਤਾਂ ਰਿਸ਼ਤਾ ਇਹ ਲੈਂਦੇ ਨਹੀਂ, ਫੇਰ ਠੀਕ ਹੈ?
ਮੈਨੂੰ ਕੀ ਦਿੱਕਤ ਹੈ ਇਹਦੇ ਵਿੱਚ? ਕੋਈ ਨਹੀਂ, ਭੋਲਾ ਕਿਹੜਾ ਮਾੜਾ, ਚੱਲ ਉਹਦੇ ਨਾਲ ਵਿਆਹ ਹੋ ਜਾਊਗਾ।
ਬਸ ਠੀਕ ਹੈ, ਮੈਂ ਤਾਰੀ ਦੀ ਮਾਂ ਤੋਂ ਨਾ ਕਰਵਾ ਦੂੰਗਾ, ਗੱਲ ਮੁੱਕ ਗਈ। ਤੈਨੂੰ ਆਪ ਕਹਿ ਜੂ, ਫੇਰ ਠੀਕ ਹੈ?
ਹਾਂ, ਫੇਰ ਠੀਕ ਹੈ।
ਬਸ ਮੈਂ ਹੁਣ ਲਾ ਦੂੰ ਸਕੀਮ।
ਚੱਲ ਚੰਗਾ, ਮੈਂ ਰੋਟੀ ਸਬਜ਼ੀ ਦੀ ਤਿਆਰੀ ਕਰ ਲਾਂ। ਤੂੰ ਵੀ ਨਹਾ ਧੋ ਲੈ, ਖੁਰਕੀ ਜਾਂਦਾ ਸਿਰ, ਹਫਤਾ ਹੋ ਗਿਆ ਨਹਾਇਆ ਨਹੀਂ ਹੈਗਾ।
ਨਹਾ ਕੇ ਮਾਸ ਖਰਾਬ ਹੋ ਜਾਂਦਾ ਕਹਿੰਦੇ।
ਬਸ ਤੇਰਾ ਹੀ ਹੁੰਦਾ ਮਾਸ ਖਰਾਬ, ਨਹਾ ਲਾ, ਨਹਾ ਲਾ, ਮੁਸ਼ਕ ਮਾਰਦੀ ਆ।
ਮੁਸ਼ਕ ਮਾਰਦੀ ਆ ਕਹਿੰਦੇ।
ਮਰਨਾ ਥੋੜੀ ਨਾ ਕਿ ਨਮੂਨੀਆ ਜਾਊਗਾ ਉਹ। ਧਰਨਾਟ ਸਿਆਂ, ਓਏ ਜੋੜੀ ਤਾਂ ਭੋਲੇ ਨਾਲ ਬਣੂਗੀ ਹਨਾ, ਨਾਲੇ ਬਹਾਨੇ ਨਾਲੇ ਜਾ ਆਇਆ ਕਰਾਂਗੇ, ਸਾਲੀ ਨੂੰ ਦੇਖ ਆਇਆ ਕਰਾਂਗੇ, 10 ਦਿਨ ਲਾ ਕੇ ਆਇਆ ਕਰਾਂਗੇ, ਕਹਾਂਗੇ ਭੂਆ ਮਿਲਣ ਆਇਆ ਮੈਂ।
ਜੀਜਾ ਜੀ ਦੀ ਪਸੰਦ ਸੋਹਣੀ ਆ, ਜੇ ਮੇਰਾ ਕਿਤੇ ਭੋਲੇ ਨਾਲ ਵਿਆਹ ਹੋ ਜੇ ਨਾ।
ਬੇਬੇ, ਬੇਬੇ, ਬੇਬੇ।
ਹਾਂ ਪੁੱਤ, ਆ ਸੇ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ, ਕਰ, ਕੀ ਕਹਿਣਾ ਹੈਗਾ?
ਤੂੰ ਉਹ ਰਿਸ਼ਤੇ ਨੂੰ ਜਵਾਬ ਦੇ ਦੇ, ਮੈਂ ਵਿਆਹ ਨਹੀਂ ਕਰਾਉਣਾ ਉਹਦੇ ਨਾਲ।
ਕਿਉਂ?
ਨਾ, ਮੈਂ ਵਿਆਹ ਨਹੀਂ ਕਰਾਉਣਾ ਉਹ ਕੁੜੀ ਨਾਲ।
ਵੇ ਕੁੜੀ ਤਾਂ ਇੰਨੀ ਸਿਆਣੀ ਆ, ਮੈਂ ਤਾਂ ਦੇਖ ਕੇ ਆਈ ਸੀ, ਇੰਨੀ ਸੋਹਣੀ ਆ।
ਬੇਬੇ, ਉਹ ਕਰੈਕਟਰਲੈਸ ਹੈ।
ਵੇ ਪੁੱਤ, ਫਿਰ ਤਾਂ ਉਦੋਂ ਹੀ ਵਧੀਆ ਗੱਲ ਐ, ਚੰਗੀ ਤਨਖਾਹ ਆਊਗੀ।
ਕੀ ਸਵਾਹ ਵਧੀਆ ਗੱਲ ਹੈ? ਉਹ ਕਿਸੇ ਮੁੰਡੇ ਨਾਲ ਖਰਾਬ ਹੈ।
ਖਰਾਬ ਐ?
ਹਾਂ, ਗਲਤ ਹੈ ਕਿਸੇ ਮੁੰਡੇ ਨਾਲ।
ਵੇ ਉਹ ਕੌਣ ਆ ਮੁੰਡਾ?
ਮੁੰਡਾ ਛੱਡ, ਉਹਦਾ ਬੁੜਾ, ਤੈਂ ਕੀ ਲੈਣਾ ਹੈ? ਤੂੰ ਅਗਲੀ ਨੂੰ ਜਵਾਬ ਦੇ, ਮੈਂ ਨਹੀਂ ਕਰਾਉਣਾ ਵਿਆਹ ਉਹਦੇ ਨਾਲ।
ਵੇ ਕਾਹ ਤੋਂ?
ਬੇਬੇ, ਕੀ ਕੀ ਦੱਸਾਂ ਤੈਨੂੰ, ਇਹੋ ਜਿਹੀਆਂ ਗੱਲਾਂ ਮੈਂ ਦੱਸ ਵੀ ਨਹੀਂ ਸਕਦਾ। ਬਸ ਤੂੰ ਜਵਾਬ ਦੇ ਦੇ, ਮੈਂ ਨਹੀਂ ਕਰਾਉਣਾ ਵਿਆਹ।
ਵੇ ਪੁੱਤ, ਚੰਗਾ ਹੋਇਆ ਪਹਿਲਾਂ ਹੀ ਪਤਾ ਲੱਗ ਗਿਆ, ਨਹੀਂ ਆਪਾਂ ਤਾਂ ਜੇ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਨੂੰਹ ਗਲਤ ਆ, ਆਪਾਂ ਤਾਂ ਜਮੀ ਪੱਟੇ ਜਾਂਦੇ।
ਉਹੀ ਤਾਂ ਗੱਲ ਹੈ।
ਚੱਲ ਪੁੱਤ ਚੰਗਾ, ਤੇਰੀ ਮਰਜ਼ੀ ਆ।
ਕੀ ਹੋ ਗਿਆ ਤਾਈ, ਇਹ ਮੂੰਹ ਜਿਹਾ ਲਟਕਾਈ ਜਾਂਦੀ ਆ?
ਕੁਛ ਨਹੀਂ ਪੁੱਤ, ਕੱਪੜੇ ਤੈਅ ਮਾਰੀ ਜਾਂਦੀ ਆ।
ਹਾਂ, ਧੋਤੇ ਸੀ, ਮੈਂ ਕਿਹਾ ਨਿਬੇੜ ਦਾਂ ਕੰਮ ਤੈਅ ਲਾ ਕੇ ਵੀ।
ਜੱਸੀ ਧੀਏ, ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਆ। ਪੁੱਤ, ਮੈਨੂੰ ਮਾਫ ਕਰ ਦੀਂ, ਮੈਂ ਤਾਰੀ ਦੇ ਰਿਸ਼ਤੇ ਵਾਸਤੇ ਨਾ ਨਾ ਕਰਨ ਆਈ ਆ।
ਤਾਈ, ਪਰ ਗੱਲ ਕੀ ਹੋ ਗਈ? ਕਮੀ ਹੈ ਕੁਛ ਅਮਨ 'ਚ?
ਨਹੀਂ ਨਹੀਂ, ਅਮਨ 'ਚ ਤਾਂ ਕੋਈ ਕਮੀ ਨਹੀਂ ਹੈਗੀ, ਪਰ ਤਾਰੀ ਨਹੀਂ ਕਰਾਉਂਦਾ ਵਿਆਹ। ਤਾਰੀ ਕਹਿੰਦਾ ਜਿਹੜੀ ਕਾਲਜ ਦੇ ਵਿੱਚ ਕੁੜੀ ਪੜ੍ਹਦੀ ਆ, ਮੈਨੂੰ ਉਹੀ ਪਸੰਦ ਆ, ਉਸੇ ਨਾਲ ਹੀ ਵਿਆਹ ਕਰਾਉਂਗਾ ਮੈਂ।
ਚੱਲ ਤਾਈ, ਜਿੱਥੇ ਸੰਜੋਗ ਲਿਖੇ ਹੋਣਗੇ ਉੱਥੇ ਇਹਨਾਂ ਦਾ ਵਿਆਹ ਹੋ ਜਾਊਗਾ। ਚੱਲ ਜੇ ਅਮਨ ਨਹੀਂ ਪਸੰਦ ਉਹਨੂੰ ਤਾਂ ਉਹ ਜਿੱਥੇ ਵਿਆਹ ਕਰਨਾ ਚਾਹੁੰਦਾ ਉੱਥੇ ਕਰਾ ਲੂ।
ਪਰ ਕੀ ਕਰਿਆ ਜਾਵੇ, ਜਦੋਂ ਮਾੜੀ ਔਲਾਦ ਨਿਕਲ ਜਾਂਦੀ ਹੈਗੀ, ਫਿਰ ਮਾਪਿਆਂ ਨੂੰ ਹਰਾ ਦਿੰਦੀ ਆ।
ਚੱਲ ਕੋਈ ਨਾ ਤਾਈ, ਤੂੰ ਨਾ ਆਪਦਾ ਮਨ ਜਾ ਗੇਰ, ਕਿਤੇ ਨਹੀਂ ਕੁਛ ਹੁੰਦਾ।
ਕੀ ਦੱਸਾਂ ਧੀਏ, ਚੱਲ ਠੀਕ ਆ ਪੁੱਤ।
ਚੱਲ ਚੰਗਾ ਤਾਈ, ਕੋਈ ਨਾ, ਤੂੰ ਆਪਦਾ ਮਨ ਜਾ ਨਾ ਖਰਾਬ ਕਰੀਂ।
ਨਾ ਪੁੱਤ, ਜਾਨੀ ਆ।
ਯੈਸ, ਜਿਉਂਦਾ ਰਹਿ ਜੀਜਿਆ ਜੀ, ਮੇਰੇ ਕੋਲ ਹੁੰਦਾ ਨਾ ਤੈਨੂੰ ਘੁੱਟ ਕੇ ਜੱਫੀ ਪਾ ਲੈਂਦੀ, ਤੂੰ ਮੇਰੇ ਮਨ ਦੀ ਬੁੱਝ ਲਈ।
ਮੈਨੂੰ ਤਾਂ ਲੱਗਦਾ ਇਹ ਚੱਕਰ ਨਾ ਇਹ ਮੇਰੇ ਭੋਂਦੂ ਜਿਹੇ ਦਾ ਹੀ ਚਲਾਇਆ ਲੱਗਦਾ। ਹੋਰ ਕੰਮ ਚਾਹੇ ਨਾ ਆਂਦਾ ਹੋਵੇ ਭੋਂਦੂ ਨੂੰ, ਪਰ ਚੱਕਰ ਵਧੀਆ ਚਲਾ ਗਿਆ ਇਹ।
ਬੇ ਦੇਖੀਂ ਪੁੱਤ, ਦੇਖੀਂ।
ਉਹ ਪੈਰੀਂ ਹੱਥ ਲਾਉਂਦੀ ਤਕੜੀਆਂ ਤਾਈ।
ਜਿਉਂਦਾ ਰਹਿ ਪੁੱਤ, ਵੱਡੀ ਸਾਰੀ ਉਮਰ ਕਰੇ ਰੱਬ ਤੇਰੀ।
ਮੇਰਾ ਸਾਲਾ ਪਤਾ ਨਹੀਂ ਕਿਹੜਾ ਮੰਤਰੀ ਲੰਘਿਆ ਤੀ, ਚੱਪਣੀਆਂ ਬਣਾ ਗਿਆ ਤੀ। ਓਹੋ, ਦੰਦ ਵੀ ਵੱਜਦੇ ਜੇ ਬੁੜੀ ਦੇ ਪੈਰ ਨਾ ਹੁੰਦੇ ਥੱਲੇ।
ਬੇ ਤੈਨੂੰ ਕੀ ਹੋ ਗਿਆ?
ਕੀ ਡਰਾਮੇ ਜੇ ਕਰੀ ਜਾਂਦਾ?
ਡਰਾਮੇ ਨਹੀਂ, ਪ੍ਰਿੰਟ ਲੜ ਗਈ।
ਵੇ ਕਿੱਥੇ?
ਨਹੀਂ, ਉਹ ਤਾਈ ਦੇ ਲਬੋਂ ਦੀ ਉੱਠ ਕੇ ਉਹਨੇ ਤਾਈ ਦੇ ਮਤਲਬ ਧਰਤੀ ਤੇ ਬੈਠੀ ਹੋਣੀ, ਉਹ ਤਾਈ ਲੰਘੀ ਜਦੋਂ ਉੱਠ ਕੇ ਮੇਰੇ ਲੜ ਗਈ ਉਹ। ਆਏ ਹਾਂ ਸੱਚ।
ਨਾ ਵੇ।
ਕੀ ਕਹਿੰਦੀ ਤਾਈ?
ਆ ਤੂੰ ਸਕੀਮ ਲਾਈ ਐ ਇਹ?
ਹਾਂ।
ਵੇ ਕਿਵੇਂ ਕੀਤਾ ਤੈਨੇ ਇਹ ਕੁਛ? ਇਹ ਤਾਂ ਦੱਸ ਦੇ, ਸਕੀਮ ਕੀ ਲਾਈ ਸੀ ਤੈਂ?
ਸੁਣ ਨਾ ਨਾ, ਮੇਰੇ ਘਰ ਵਾਲੀ ਤੋਂ ਤਾਂ ਪੜਦਾ ਰੱਖੀ ਤੂੰ। ਹਾਂ ਹਾਂ, ਕੋਈ ਨਹੀਂ, ਗੱਲ ਕਰਾਂਗੇ। ਵਿਆਹ ਵੀ ਕਰਵਾਉਂਗਾ ਤੇਰੇ ਨਾਲ। ਜੇ ਇੱਥੇ ਤੱਕ ਪਹੁੰਚ ਗਿਆ ਫਿਰ ਵਿਆਹ ਵੀ ਕਰਵਾਉਂਗਾ। ਚੰਗਾ ਚੰਗਾ, ਫੇਰ ਗੱਲ ਕਰਦੇ ਆਂ।
ਲੈ ਮੇਰਾ ਸਾਲਾ ਮੈਨੂੰ ਮਲੰਗੇ ਦੱਸਦਾ।
ਓਏ ਬਾਲਾ ਹੇਜ ਕਰਦੀ ਆ ਕੰਜਰ ਦੀ, ਫਿਰ ਫੋਨ ਨਹੀਂ ਕੱਟਦੀ ਤੇ ਐ ਕਹੇ ਤੋਂ ਛੇਤੀ ਕੱਟਤਾ ਉਹਨੂੰ, ਐ ਹੋ ਗਿਆ ਵੀ ਕੋਈ ਆ ਗਿਆ ਹੁਣ।
ਅੱਛਾ ਚੱਲ ਛੱਡ, ਤੂੰ ਅੱਜ ਕਿੱਧਰ ਸਾਡੇ ਵਾਲੀ ਪਹੀ ਤੇ?
ਓਏ ਮੈਨੂੰ ਤਾਂ 2.5-3 ਘੰਟੇ ਹੋ ਗਏ, ਮੈਂ ਤਾਂ ਸਾਰੇ ਖੇਤ ਦੇ ਆਲੇ ਦੁਆਲੇ ਹਜ਼ਾਰੋਂ ਗੇੜਾ ਦੇਤਾ, ਉਰੇ ਆ ਕੇ ਦਮ ਲਿਆ। ਕੰਜਰ ਦੀ ਗੱਲਾਂ ਹੀ ਕਰਨ ਨੂੰ ਨਹੀਂ ਹਟਦੀ, ਵੱਢ ਕੀ ਡੰਡਾ ਇੱਕ ਰਹਿ ਗਿਆ।
ਉਹ ਇੰਨਾ ਟਾਈਮ ਕਿਹਦੇ ਨਾਲ ਗੱਲਾਂ ਮਾਰੀ ਜਾਂਦਾ ਤੂੰ?
ਮੇਰੀ ਮਸ਼ੂਕ ਹੈ।
ਮਸ਼ੂਕ ਹੈ ਤੇਰੀ, ਪਹਿਲਾਂ ਤਾਂ ਕਦੇ ਦੇਖਿਆ ਨਹੀਂ ਗੱਲਾਂ ਕਰਦਾ।
ਵਾਹ ਉੱਤੇ ਓਏ ਇਹ ਤਾਂ ਕਰੀਆਂ ਗੰਗਾ।
ਦੱਸ ਤਾਂ ਦੇ ਫਿਰ ਕਿੱਥੋਂ ਆ?
ਹੈਂ?
ਕਿੱਥੋਂ?
ਉਹ ਕਿੱਥੋਂ ਕਿੱਥੋਂ ਕਿ ਮੇਰੇ ਸਹੁਰਿਆਂ ਤੋਂ ਆ। ਕੱਲ ਨਹੀਂ ਅੱਡੇ ਤੇ ਮਿਲਿਆ ਮੇਰੀ ਸਾਲੀ ਨਹੀਂ?
ਹਾਂ।
ਉਹਦੇ ਨਾਲ ਮੇਰੀ ਐ ਹੈ, ਮੇਰੀ ਸਾਲੀ ਨਾਲ ਹਰ ਗੱਲਬਾਤ ਸਾਡੀ। ਅਸੀਂ ਤਾਂ ਤੂੰ ਦੇਖੀ ਨਾ, ਇੱਕ ਦੋ ਮਹੀਨਾ ਚੰਦ ਚਾੜ ਦਾਂਗੇ।
ਚੰਦ ਕੀ?
ਵਿਆਹ ਕਰਵਾਉਂਗਾ ਮੈਂ, ਦੋਵਾਂ ਨੂੰ ਰੱਖੂੰਗਾ।
ਪੱਕੀ ਤੇਰੀ ਸਾਲੀ ਨਾਲ ਗੱਲ ਹੈ?
ਮਹਾ ਮੀਆਂ ਬੀਬੀ ਰਾਜੀ, ਕਿਆ ਕਰੇਗਾ ਕਾਜੀ।
ਉਹ ਚੱਲ ਤੂੰ ਕਰ ਗੱਲਾਂ, ਮੈਂ ਆਇਆ।
ਮੇਰਾ ਸਾਲ ਕਹਿੰਦਾ ਖੇਤ ਵੀ ਨਹੀਂ ਪਹੁੰਚਿਆ ਸਰੇ, ਸਾਈਕਲ ਵੀ ਭੁੱਲ ਗਿਆ ਉਰੇ। ਨਾ ਨਾ ਤੇਰਾ ਮਕਲਾਵਾ ਤੇਰਾ ਮੈਂ ਤੇ ਮੇਰੇ ਭਾਈ ਭੁੱਲਣ ਵਾਲੇ ਹੋਊਗਾ।
ਵਾਹ ਝੁੱਡੂ ਜਿਹਾ, ਤੈਂ ਤਾਂ ਬੜੀ ਤਕੜੀ ਸਕੀਮ ਲਾਈ। ਹੋਰ ਚਾਹੇ ਤੈਨੂੰ ਕੋਈ ਕੰਮ ਆਂਦਾ ਹੋਵੇ ਚਾਹੇ ਨਾ, ਪਰ ਸਕੀਮਾਂ ਬੜੀਆਂ ਵਧੀਆ ਲਾ ਲੈਣਾ ਤੂੰ।
ਨਹੀਂ ਮੈਂ ਤਾਂ ਹਕੀਮ ਆ ਸਕੀਮ ਦਾ। ਸਕੀਮਾਂ ਤਾਂ ਮੈਂ ਧੁਰ ਦਿਨੋਂ ਲਾਉਣਾ, ਕਈ ਵਾਰੀ ਚੱਲ ਜਾਂਦੀ ਆ, ਕਈ ਵਾਰੀ ਚੱਲਦੀ ਨਹੀਂ। ਕਿਉਂ ਵੀ ਮਿੱਤਰੋ, ਵਧੀਆ ਦੀ ਸਕੀਮ ਆ। ਚੈਨਲ ਨੂੰ ਕਰੋ ਸਬਸਕ੍ਰਾਈਬ ਜਿਹੜੇ ਨਵੇਂ ਆਏ ਨੇ। ਤੂੰ ਵੀ ਭੌਂਕਦੇ ਕੁਛ ਹੁਣ।
ਵੇ ਖੜ ਜਾ, ਬੋਲਦੀ ਆ। ਹਾਂਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਨਾਲੇ ਜਿਨ੍ਹਾਂ ਨੇ ਸਬਸਕ੍ਰਾਈਬ ਕਰਤਾ ਉਹ ਬੈਲ ਆਈਕਨ ਦੇ ਘੰਟੇ ਨੂੰ ਵੀ ਜ਼ਰੂਰ ਦਬਾ ਦਿਓ।
ਲਵ you trolley ਭਰ ਕੇ, ਜਿਉਂਦੇ ਵਸਦੇ ਰਹੋ।